ਚਾਂਦੀ ਦੇ ਗਹਿਣੇ ਨਾ ਅਸੀਂ ਬਹੁਤ ਸ਼ੌਂਕ ਨਾਲ ਬਣਾਉਂਦੇ ਹਾਂ, ਪਰ ਚਾਂਦੀ ਦੇ ਇੱਕ ਸਾਨੂੰ ਬਹੁਤ ਵੱਡਾ ਗਿਲਾ ਰਹਿੰਦਾ ਕਿ ਚਾਂਦੀ ਦੇ ਗਹਿਣੇ ਆ ਜਿਹੜੇ ਉਹ ਕਾਲੇ ਹੋ ਜਾਂਦੇ ਆ। ਤੇ ਕਈ ਵਾਰੀ ਅਸੀਂ ਜਦੋਂ ਇਹ ਚਾਂਦੀ ਕਾਲੀ ਹੋ ਜਾਂਦੀ ਹੈ, ਚਾਂਦੀ ਦਾ ਕੋਈ ਵੀ ਚੀਜ਼ ਪਾਈ ਸਾਡੇ ਕਾਲੀ ਹੋ ਜਾਂਦੀ ਹੈ, ਤਾਂ ਅਸੀਂ ਇਸ ਭੁਲੇਖੇ 'ਚ ਆ ਜਾਂਦੇ ਹਾਂ ਜਾਂ ਸਾਨੂੰ ਕੋਈ ਹੋਰ ਕਹਿ ਦਿੰਦਾ ਕਿ ਇਹ ਚਾਂਦੀ ਨਕਲੀ ਹੈ ਜਾਂ ਇਹ ਚਾਂਦੀ ਸਹੀ ਨਹੀਂ ਹੈਗੀ, ਤਾਂ ਅਸੀਂ ਇਸ ਗਲਤਫਹਿਮੀ ਦਾ ਸ਼ਿਕਾਰ ਹੋ ਜਾਂਦੇ ਹਾਂ। ਤੇ ਕਈ ਵਾਰੀ ਅਸੀਂ ਇਸ ਗਲਤਫਹਿਮੀ ਦੀ ਵਜ੍ਹਾ ਨਾਲ ਸੁਨਿਆਰ ਨਾਲ ਜਾ ਕੇ ਵੀ ਜਿਹੜਾ ਅਸੀਂ ਬਹਿਸਣ ਨਾਲ ਲੱਗ ਜਾਂਦੇ ਹਾਂ ਕਿ ਤੂੰ ਸਾਨੂੰ ਚਾਂਦੀ ਮਾੜੀ ਦੇ ਤੀ, ਇਹ ਚਾਂਦੀ ਸਹੀ ਨਹੀਂ ਹੈਗੀ। ਪਰ ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਦੱਸਾਂਗੇ ਕਿ ਚਾਂਦੀ ਜਿਹੜੀ ਕਾਲੀ ਕਿਉਂ ਹੁੰਦੀ ਹੈ ਤੇ ਇਹਨੂੰ ਅਸੀਂ ਘਰੇ ਹੀ ਦੁਬਾਰਾ ਜਿਹੜਾ ਚਿੱਟਾ ਕਿਉਂ ਕਰ ਸਕਦੇ ਹਾਂ ਤੇ ਕਿਵੇਂ ਕਰ ਸਕਦੇ ਹਾਂ। ਸੋ ਆਹ ਮੇਰੇ ਹੱਥ ਦੇ ਵਿੱਚ ਇੱਕ ਕੜਾ, ਇਹ ਬਿਲਕੁਲ ਕਾਲਾ ਹੋ ਚੁੱਕਿਆ। ਹੁਣ ਤੁਹਾਨੂੰ ਸਭ ਤੋਂ ਪਹਿਲਾਂ ਅਸੀਂ ਇਸ ਕੜੇ ਦੇ ਕਾਲਾ ਹੋਣ ਦਾ ਕਾਰਨ ਦੱਸਾਂਗੇ ਤੇ ਫਿਰ ਅਸੀਂ ਤੁਹਾਨੂੰ ਇਹੀ ਕੜਾ ਚਿੱਟਾ ਕਰਕੇ ਦਿਖਾਵਾਂਗੇ ਕਿ ਇਹ ਚਿੱਟਾ ਕਿਵੇਂ ਹੁੰਦਾ ਤੇ ਇਹਦੇ ਕਿੰਨੇ ਕਾਰਨਾਂ ਕਰਕੇ ਇਹ ਚਿੱਟਾ ਹੋ ਸਕਦਾ, ਕਿੰਨੇ ਤਰੀਕਿਆਂ ਨਾਲ ਇਹ ਚਿੱਟਾ ਹੋ ਸਕਦਾ। ਸੋ ਸਭ ਤੋਂ ਪਹਿਲਾਂ ਇਹਦਾ ਕਾਰਨ ਇਹ ਹੈ ਕਿ ਅਸੀਂ ਜਿਹੜੀਆਂ ਵੀ ਚੀਜ਼ਾਂ ਆਪਣੇ ਪਿੰਡੇ ਤੇ ਯੂਜ਼ ਕਰਦੇ ਹਾਂ, ਨਹਾਉਣ ਲੱਗਿਆਂ ਜਾਂ ਨਹਾਉਣ ਤੋਂ ਬਾਅਦ, ਜਿਵੇਂ ਕਿ ਸਾਬਣ, ਸ਼ੈਂਪੂ, ਕਰੀਮ, ਪਰਫਿਊਮ, ਇੱਦਾਂ ਦੀਆਂ ਜਿੰਨੀਆਂ ਵੀ ਅਸੀਂ ਚੀਜ਼ਾਂ ਯੂਜ਼ ਕਰਦੇ ਹਾਂ, ਉਹਨਾਂ ਦੇ ਵਿੱਚ ਅਕਸਰ ਹੀ ਕੈਮੀਕਲ ਜਿਹੜਾ ਉਹ ਜ਼ਰੂਰ ਹੁੰਦਾ। ਕਿਸੇ ਚੀਜ਼ 'ਚ ਵੱਧ ਹੁੰਦਾ, ਕਿਸੇ ਚੀਜ਼ 'ਚ ਘੱਟ ਹੁੰਦਾ। ਤੇ ਬਹੁਤ ਸਾਰੀਆਂ ਚੀਜ਼ਾਂ ਦਾ ਜਿਹੜਾ ਵਿਚਲਾ ਕੈਮੀਕਲ ਹੈ, ਉਹ ਚਾਂਦੀ ਦੇ ਨਾਲ ਰਿਐਕਟ ਜ਼ਰੂਰ ਕਰਦਾ, ਰਿਐਕਸ਼ਨ ਜ਼ਰੂਰ ਦਿੰਦਾ। ਸੋ ਜਦੋਂ ਵੀ ਉਹ ਚੀਜ਼, ਕੈਮੀਕਲ ਹੈ ਜਿਹੜਾ ਉਹ ਚਾਂਦੀ ਤੇ ਇੱਕ ਜਾਂ ਇੱਕ ਤੋਂ ਵੱਧ ਵਾਰ ਲੱਗਦਾ, ਤਾਂ ਚਾਂਦੀ ਜਿਹੜੀ ਆ ਉਹ ਆਪਣਾ ਰੰਗ ਬਦਲ ਦਿੰਦੀ ਹੈ। ਕਈ ਵਾਰੀ ਇਹਦੇ 'ਚ ਤਾਂਬੇ ਦੀ ਭਾ ਮਾਰਨ ਲੱਗ ਜਾਂਦੀ ਹੈ, ਜਿੱਦਾਂ ਕਿ ਬਰਾਊਨ ਜਿਹਾ ਕਲਰ ਹੋ ਜਾਂਦਾ, ਤੇ ਕਈ ਵਾਰੀ ਇਹ ਬਿਲਕੁਲ ਕਾਲੀ ਹੋਣਾ ਸ਼ੁਰੂ ਹੋ ਜਾਂਦੀ ਹੈ। ਇੱਕ ਤਾਂ ਇਹ ਕਾਰਨ ਹੋ ਗਿਆ ਕਿ ਜਿਹੜੀਆਂ ਅਸੀਂ ਚੀਜ਼ਾਂ ਯੂਜ਼ ਕਰਦੇ ਹਾਂ, ਉਹਦੇ ਨਾਲ ਇਹ ਰਿਐਕਟ ਕਰਦੀ ਹੈ ਤੇ ਕਾਲੀ ਹੋ ਜਾਂਦੀ ਹੈ। ਦੂਸਰਾ ਇਹਦਾ ਕਾਰਨ ਇਹ ਹੈ ਕਿ ਜਦੋਂ ਅਸੀਂ ਚਾਂਦੀ ਦਾ ਕੋਈ ਵੀ ਗਹਿਣਾ ਇਸ ਤਰ੍ਹਾਂ ਖੁੱਲ੍ਹੇ ਦੇ ਵਿੱਚ ਰੱਖ ਦੇਵਾਂਗੇ, ਇਹਨੂੰ ਬਿਨਾਂ ਕਿਸੇ ਚੀਜ਼ ਦੇ ਪੈਕ ਕੀਤੇ ਜਾਂ ਕਿਸੇ ਲਿਫਾਫੇ ਵਗੈਰਾ ਦੇ ਵਿੱਚ ਪਾ ਕੇ ਨਹੀਂ ਰੱਖਾਂਗੇ, ਤਾਂ ਇਹ ਹਵਾ ਦੇ ਵਿੱਚ ਵੀ ਰਿਐਕਸ਼ਨ ਕਰਕੇ ਜਿਹੜੀ ਇਹ ਚਾਂਦੀ ਹੈ, ਇਹ ਕਾਲੀ ਹੋ ਜਾਂਦੀ ਹੈ। ਅਕਸਰ ਜਦੋਂ ਵੀ ਤੁਸੀਂ ਕੋਈ ਚਾਂਦੀ ਦਾ ਗਹਿਣਾ, ਜੇਕਰ ਤੁਸੀਂ ਉਹਨੂੰ ਸੰਭਾਲਣ ਲੱਗਦੇ ਹੋ, ਤਾਂ ਤੁਸੀਂ ਜੇ ਕੋਈ ਜ਼ਿਆਦਾ ਵੱਡਾ, ਤਾਂ ਇਸ ਤਰ੍ਹਾਂ ਦਾ ਟੇਪ ਵਾਲਾ ਲਿਫਾਫਾ ਹੁੰਦਾ, ਇਸ ਤਰ੍ਹਾਂ ਦਾ ਟੇਪ ਵਾਲਾ ਲਿਫਾਫਾ ਆਉਂਦਾ, ਤਾਂ ਤੁਸੀਂ ਇਸ ਲਿਫਾਫੇ ਦੇ ਵਿੱਚ ਇਹਨੂੰ ਪਾ ਕੇ ਜਿਹੜਾ ਹੈਗਾ ਚਾਂਦੀ ਦੇ ਲਿਫਾਫਿਆਂ ਨੂੰ ਸੰਭਾਲਣਾ। ਕਈ ਵਾਰੀ ਅਸੀਂ ਰੁਮਾਲ ਵਗੈਰਾ ਦੇ ਵਿੱਚ ਵੀ ਬੰਨ੍ਹ ਕੇ ਰੱਖ ਦਿੰਦੇ ਹਾਂ ਤੇ ਇਹ ਉਸ ਤਰ੍ਹਾਂ ਵੀ ਇਹ ਤਕਰੀਬਨ ਕਈ ਵਾਰੀ ਕਾਲੀ ਹੋ ਜਾਂਦੀ ਹੈ ਚਾਂਦੀ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਇਸ ਚਾਂਦੀ ਨੂੰ ਚਿੱਟਾ ਕਰਕੇ ਦਿਖਾਉਂਦੇ ਹਾਂ ਕਿ ਇਹ ਚਾਂਦੀ ਜਿਹੜੀ ਚਿੱਟੀ ਕਿਵੇਂ ਹੋ ਸਕਦੀ ਹੈ। ਇਹ ਹੁਣ ਕੜਾ ਜਿਹੜਾ ਅਸੀਂ ਤੁਹਾਨੂੰ ਚਿੱਟਾ ਕਰਕੇ ਦਿਖਾਉਂਦੇ ਹਾਂ। ਆਮ ਤੌਰ ਤੇ ਸੁਨਿਆਰ ਆ ਜਿਹੜੇ, ਉਹ ਕੀ ਕਰਦੇ ਆ, ਉਹ ਇਹਨੂੰ ਸਭ ਤੋਂ ਪਹਿਲਾਂ ਗਰਮ ਕਰਦੇ ਆ। ਦੇਖੋ, ਅਸੀਂ ਤੁਹਾਡੇ ਸਾਹਮਣੇ ਇਹਨੂੰ ਗਰਮ ਕਰਾਂਗੇ ਤਾਂ ਇਹ ਜਿਹੜਾ ਇਹਦੇ ਉੱਪਰ ਕੈਮੀਕਲ ਲੱਗਾ ਹੋਊਗਾ, ਉਹਦਾ ਅਸਰ ਜਿਹੜਾ ਉਹ ਖਤਮ ਹੋ ਜਾਊਗਾ ਤੇ ਇਹ ਚਿੱਟਾ ਹੋਣਾ ਸ਼ੁਰੂ ਹੋ ਜਾਣਾ। ਇਹਨੂੰ ਤੁਸੀਂ ਘਰੇ ਵੀ ਗਰਮ ਕਰ ਸਕਦੇ ਹੋ, ਪਰ ਆਮ ਪਬਲਿਕ ਨੂੰ ਇਸ ਤਰ੍ਹਾਂ ਦੀ ਥੋੜ੍ਹੀ ਜਿਹੀ ਜਾਂਚ ਨਹੀਂ ਹੁੰਦੀ ਤੇ ਉਹਨਾਂ ਕੋਲ ਪ੍ਰੋਪਰ ਸਮਾਨ ਵੀ ਨਹੀਂ ਹੁੰਦਾ ਇਹਨੂੰ ਗਰਮ ਕਰਨ ਦਾ, ਤੇ ਇਸ ਕਰਕੇ ਥੋੜ੍ਹਾ ਜਿਹਾ ਵੱਲ ਨਾ ਹੋਣ ਕਰਕੇ ਸਹੀ ਤਰੀਕੇ ਨਾਲ ਨਹੀਂ ਵੀ ਹੁੰਦੀ ਇਹ। ਤੇ ਸੋ ਅਸੀਂ ਤੁਹਾਨੂੰ ਹੁਣ ਗਰਮ ਕਰਕੇ ਦਿਖਾ ਰਹੇ ਹਾਂ। ਇਹਦੇ ਉੱਪਰ ਲੱਗਿਆ ਹੋਇਆ ਜਿਹੜਾ ਸਾਰਾ ਕੈਮੀਕਲ ਸੀ, ਉਹ ਖਤਮ ਹੋ ਚੁੱਕਿਆ। ਚਲੋ ਇੰਨਾ ਹੀ। ਇਹ ਦੇਖੋ, ਇਹ ਜਿਹੜੀ ਚਾਂਦੀ ਹੈ, ਇਹ ਬਿਲਕੁਲ ਚਿੱਟੀ। ਇਹ ਦੇਖੋ, ਆਹ ਚਾਂਦੀ ਜਿਹੜੀ ਹੁਣ ਇਹ ਚਿੱਟੀ ਹੋ ਕੇ ਨਿਕਲ ਆਈ ਹੈ। ਦੇਖੋ, ਹਾਲੇ ਇਹਨੂੰ ਵਾਸ਼ ਕਰਨਾ ਪੈਣਾ, ਹਾਲੇ ਤਾਂ ਥੋੜ੍ਹਾ ਕੈਮੀਕਲ ਰਿਐਕਸ਼ਨ ਜਿਹੜਾ ਉਹ ਖਤਮ ਹੋਇਆ ਹਾਲੇ ਇਹਦੇ ਤੋਂ ਅਸੀਂ ਤਾਂ ਕਰ ਇਹਦਾ ਸਾਰਾ ਕਾਲਾਪਣ ਜਿਹੜਾ ਉਹ ਦੂਰ ਹੋ ਗਿਆ। ਹਾਲੇ ਇਹਦਾ ਦੂਸਰਾ ਪ੍ਰੋਸੈਸ ਬਾਕੀ ਹੈ ਕਿ ਇਹਨੂੰ ਚਿੱਟਾ ਕਿੱਦਾਂ ਕਰਨਾ। ਹੁਣ ਅਸੀਂ ਤੁਹਾਨੂੰ ਇਹਨੂੰ ਚਿੱਟਾ ਕਰਕੇ ਦਿਖਾਵਾਂਗੇ। ਦੇਖੋ, ਇਹ ਮਤਲਬ ਆਮ ਤੌਰ ਤੇ ਸੁਨਿਆਰਿਆਂ ਦੇ ਕੋਲ ਜਿਹੜਾ ਇੱਕ ਪਾਣੀ ਹੁੰਦਾ ਬਣਾਇਆ ਹੋਇਆ, ਇਹਨੂੰ ਰੀਠਿਆਂ ਦਾ ਪਾਣੀ ਕਹਿ ਦਿੱਤਾ ਜਾਂਦਾ। ਰੀਠੇ ਹੁੰਦੇ ਆ, ਉਹਨਾਂ ਨੂੰ ਅਸੀਂ ਗਰਮ ਕਰਕੇ ਜਿਹੜਾ ਇਸ ਪਾਣੀ ਦੇ ਵਿੱਚ ਘੋਲ ਲੈਂਦੇ ਹਾਂ ਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਕਰਕੇ ਦਿਖਾਵਾਂਗਾ, ਕਿਉਂਕਿ ਇਹਦੇ ਉੱਪਰ ਟਾਈਮ ਬਹੁਤ ਲੱਗਦਾ, ਮਿਹਨਤ ਬਹੁਤ ਹੁੰਦੀ ਹੈ। ਸੋ ਜੇ ਮੈਂ ਇਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗਾ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ। ਇਹ ਦੇਖੋ, ਇਹ ਪ੍ਰੋਪਰ ਜਿਹੜਾ ਵਾਈਟ ਹੋ ਗਿਆ, ਠੀਕ ਹੈ। ਸੋ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਸੀਗਾ, ਇਸ ਤੋਂ ਅਗਲਾ ਪ੍ਰੋਸੈਸ ਵੀ ਇੱਕ ਹੁੰਦਾ, ਜਦੋਂ ਸੁਨਿਆਰ ਇਸ ਨੂੰ ਪੂਰਾ ਗਰਮ ਕਰਕੇ ਉਸ ਤੋਂ ਬਾਅਦ ਪਾਣੀ ਨਾਲ ਵਾਸ਼ ਕਰਦਾ, ਤਾਂ ਉਸ ਤੋਂ ਬਾਅਦ ਅਸੀਂ ਇਹਨੂੰ ਜਿਹੜਾ ਹੈਗਾ ਕਲੀ ਦੇ ਵਿੱਚ, ਜਿਹੜੀ ਕਲੀ ਆਪਣੀ ਹੁੰਦੀ ਸੁੱਕੀ, ਉਸ ਕਲੀ ਦੇ ਪਾਊਡਰ ਦੇ ਵਿੱਚ ਅਸੀਂ ਇਹਨੂੰ ਸੁੱਟ ਦਿੰਦੇ ਹਾਂ, ਤਾਂ ਇਹਦੇ ਨਾਲ ਜਿਹੜੀ ਇਹਦੀ ਚਮਕ ਜਿਹੜੀ ਥੋੜ੍ਹੀ ਜਿਹੀ ਹੋਰ ਵੱਧ ਜਾਂਦੀ ਹੈ। ਤੇ ਜੇ ਤੁਸੀਂ ਇਹਨੂੰ ਘਰੇ ਵਾਸ਼ ਕਰਨਾ, ਤਾਂ ਜਿਹੜੀ ਆਪਣੀ ਰਿਨ ਸਾਬਣ ਹੁੰਦੀ ਹੈ ਭਾਂਡੇ ਮਾਂਜਣ ਵਾਲੀ ਜਾਂ ਕੋਈ ਵੀ ਸਾਬਣ ਭਾਂਡੇ ਮਾਂਜਣ ਵਾਲੀ, ਤਾਂ ਤੁਸੀਂ ਉਹਨੂੰ ਥੋੜ੍ਹੀ ਜਿਹੀ ਆਪਣੇ ਹੱਥ ਦੇ ਉੱਪਰ ਲਗਾ ਕੇ ਜਾਂ ਕਿਸੇ ਬਰੱਸ਼ ਦੇ ਨਾਲ ਲਗਾ ਕੇ ਜਾਂ ਇਸ ਕੜੇ ਦੇ ਉੱਪਰ ਲਗਾ ਕੇ, ਤਾਂ ਇਹਨੂੰ ਚੰਗੀ ਤਰ੍ਹਾਂ ਦੰਦਾਂ ਵਾਲੇ ਬੁਰਸ਼ ਨਾਲ ਜਾਂ ਜਿਹੜਾ ਕੋਈ ਹੋਰ ਵੀ ਬਰੱਸ਼ ਹੋ ਸਕਦਾ ਤੁਹਾਡੇ ਕੋਲ, ਤਾਂ ਤੁਸੀਂ ਉਹਨੂੰ ਇਹਦੇ ਨਾਲ ਸਾਫ਼ ਜਿਹੜਾ ਉਹ ਕਰ ਸਕਦੇ ਹੋ। ਸੋ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਸੀ ਕਿ ਜੇਕਰ ਚਾਂਦੀ ਕਿਤੇ ਕਾਲੀ ਵੀ ਹੋ ਜਾਂਦੀ ਹੈ, ਤਾਂ ਤੁਸੀਂ ਉਹਦੇ ਬਾਰੇ ਕੋਈ ਭਰਮ ਭੁਲੇਖਾ ਨਾ ਰੱਖਿਆ ਕਰੋ ਮਨ ਦੇ ਵਿੱਚ, ਤਾਂ ਸੁਨਿਆਰ ਕੋਲੇ ਜਾ ਕੇ ਉਹਨੂੰ ਤੁਸੀਂ ਦੁਬਾਰਾ ਵਾਸ਼ ਕਰਵਾ ਸਕਦੇ ਹੋ, ਜਾਂ ਫਿਰ ਥੋੜ੍ਹੇ ਦਿਨ ਇੰਤਜ਼ਾਰ ਕਰਿਆ ਕਰੋ। ਜਦੋਂ ਉਸ ਕੈਮੀਕਲ ਦਾ ਰਿਐਕਸ਼ਨ ਜਿਹੜਾ ਉਹ ਖਤਮ ਹੋ ਜਾਂਦਾ, ਤਾਂ ਇਹ ਦੁਬਾਰਾ ਆਪਣੇ ਆਪ ਜਿਹੜੀ ਉਹ ਚਿੱਟੀ ਹੋ ਜਾਂਦੀ ਹੈ। ਸੋ ਕੋਈ ਵੀ ਦੁਕਾਨਦਾਰ ਹੁੰਦਾ ਜਿਹੜਾ ਆਪਣੇ ਕਿੱਤੇ ਨੂੰ ਸਮਰਪਿਤ ਹੁੰਦਾ, ਜਿਹੜਾ ਆਪਣੀ ਮਿਹਨਤ ਨੂੰ ਸਮਰਪਿਤ ਹੁੰਦਾ, ਉਹ ਗਾਹਕ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਠੱਗੀ ਜਾਂ ਧੋਖਾ ਨਹੀਂ ਕਰਨਾ ਚਾਹੁੰਦਾ ਹੁੰਦਾ, ਕਿਉਂਕਿ ਹਰ ਇੱਕ ਦੁਕਾਨਦਾਰ ਨੂੰ ਗਾਹਕ ਜਿਹੜਾ ਹੁੰਦਾ ਉਹ ਰੱਬ ਦਾ ਰੂਪ ਹੁੰਦਾ, ਪਿਆਰਾ ਹੁੰਦਾ। ਸੋ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਜੇਕਰ ਤੁਹਾਡੇ ਵੀ ਕਿਤੇ ਚਾਂਦੀ ਦੇ ਗਹਿਣੇ ਕਾਲੇ ਹੋ ਜਾਂਦੇ ਆ, ਤਾਂ ਸੁਨਿਆਰ ਨਾਲ ਬਹਿਸ ਕਰਨ ਦੀ ਬਜਾਏ ਤੁਸੀਂ ਇਸ ਪ੍ਰੋਸੈਸ ਨੂੰ ਸਮਝਣ ਦੀ ਕੋਸ਼ਿਸ਼ ਕਰੋ ਅਤੇ ਆਪਣਾ ਜਿਹੜਾ ਹੈਗਾ ਭਰਮ ਭੁਲੇਖਾ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਮਨ ਵਿੱਚ ਆ, ਉਹ ਤੁਹਾਡਾ ਦੂਰ ਹੋ ਗਿਆ ਹੋਣਾ। ਸੋ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਹੋਰ ਜਾਣਕਾਰੀ ਚਾਹੀਦੀ ਹੁੰਦੀ ਹੈ ਜਾਂ ਇਸ ਵੀਡੀਓ ਪ੍ਰਤੀ ਕਿਸੇ ਤਰ੍ਹਾਂ ਦੀ ਕੋਈ ਸ਼ੰਕਾ ਲੱਗੀ ਹੈ, ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਇਹਦੇ ਬਾਰੇ ਵੀ ਆਪਣੀ ਰਾਏ ਹੈ ਜਿਹੜੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਜੀ। ਧੰਨਵਾਦ।